ਇੱਕ ਮਨੁੱਖਤਾ ਨੂੰ ਹਿਲਾ ਦੇਣ ਵਾਲੀ ਖਬਰ Punjab ਤੋਂ ਜੋ ਕਿ ਇਹ ਸਾਹਮਣੇ ਆਈ ਹੈ। Punjab ਦਾ ਇੱਕ ਮਸ਼ਹੂਰ ਖਿਡਾਰੀ ਜੋ ਕਿ ਆਪਣੇ ਖੁਆਬਾਂ ਨੂੰ ਲੈ ਕੇ ਰਵਾਨਾ ਹੋਇਆ ਸੀ, ਹੁਣ ਸਾਡੀਆਂ ਸਿਰਫ ਯਾਦਾਂ ਦੇ ਵਿੱਚ ਰਹਿ ਗਿਆ ਹੈ। 38 ਸਾਲਾ ਵਿਕਰਮ ਸਿੰਘ ਦਿਵਿਆਂਗ, ਜੋ ਕਈ ਵਾਰ ਨੈਸ਼ਨਲ ਟੂਰਨਾਮੈਂਟ ਦੇ ਵਿੱਚ ਆਪਣੀ ਕਾਬਲੀਅਤ ਦਾ ਲੋਹਾ ਮਨਵਾ ਚੁੱਕਿਆ ਸੀ, ਅੱਜ ਸਾਡੇ ਵਿੱਚ ਨਹੀਂ ਰਿਹਾ। ਇਹ ਛੱਤੀਸਗੜ੍ਹ ਐਕਸਪ੍ਰੈਸ ਦੇ ਵਿੱਚ ਸਵਾਰ ਸੀ। ਗਵਾਲੀਅਰ ਦੇ ਵਿੱਚ 5 ਜੂਨ ਯਾਨੀ ਅੱਜ ਨੂੰ ਨੈਸ਼ਨਲ ਵੀਲਚੇਅਰ ਟੂਰਨਾਮੈਂਟ ਹੋਣਾ ਸੀ, ਜਿਸ ਦੇ ਵਿੱਚ ਉਸਨੇ ਹਿੱਸਾ ਲੈਣਾ ਸੀ, ਪਰ ਅਚਾਨਕ ਇਸ ਦੀ ਤਬੀਅਤ ਜੋ ਕਿ ਹੈ ਵਿਗੜ ਜਾਂਦੀ ਹੈ ਤੇ ਇਸ ਦੇ ਸਾਥੀਆਂ ਦੇ ਵੱਲੋਂ ਰੇਲਵੇ ਹੈਲਪਲਾਈਨ ਤੋਂ ਮਦਦ ਦੀ ਵੀ ਮੰਗ ਕੀਤੀ ਜਾਂਦੀ ਹੈ, ਪਰ ਮਥੁਰਾ ਪਹੁੰਚਣ ਤੋਂ ਪਹਿਲਾਂ ਟ੍ਰੇਨ 1.5 ਘੰਟਾ ਉੱਥੇ ਖੜੀ ਰਹਿੰਦੀ ਹੈ ਤੇ ਇਸ ਦਰਮਿਆਨ ਹੀ ਇਸ ਖਿਡਾਰੀ ਦੀ ਜੋ ਕਿ ਹੈ ਜਾਨ ਚਲੀ ਜਾਂਦੀ ਹੈ। ਇਸ ਦੇ ਸਾਥੀਆਂ ਵੱਲੋਂ ਇਹ ਵੀ ਦੋਸ਼ ਲਗਾਇਆ ਜਾਂਦਾ ਹੈ ਕਿ ਰੇਲਵੇ ਕੰਟਰੋਲ ਰੂਮ 'ਚ ਜਾਣਕਾਰੀ ਦੇਣ ਦੇ ਬਾਵਜੂਦ 3 ਘੰਟੇ ਤੱਕ ਇਲਾਜ ਨਹੀਂ ਮਿਲ ਸਕਿਆ, ਜਿਸ ਕਰਕੇ ਇਸ ਦੀ ਮੌਤ ਹੋ ਗਈ। ਪੁਲਿਸ ਦੇ ਵੱਲੋਂ ਵੀ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਹਾਊਸ ਦੇ ਵਿੱਚ ਰਖਵਾ ਦਿੱਤਾ ਗਿਆ ਹੈ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਇਸ ਦੀ ਜਾਣਕਾਰੀ ਦੇ ਦਿੱਤੀ ਗਈ ਹੈ। ਇੱਕ ਮਨੁੱਖਤਾ ਨੂੰ ਹਿਲਾ ਦੇਣ ਵਾਲੀ ਖਬਰ Punjab ਤੋਂ ਜੋ ਕਿ ਇਹ ਸਾਹਮਣੇ ਆਈ ਹੈ। Punjab ਦਾ ਇੱਕ ਮਸ਼ਹੂਰ ਖਿਡਾਰੀ ਜੋ ਕਿ ਆਪਣੇ ਖੁਆਬਾਂ ਨੂੰ ਲੈ ਕੇ ਰਵਾਨਾ ਹੋਇਆ ਸੀ, ਹੁਣ ਸਾਡੀਆਂ ਸਿਰਫ ਯਾਦਾਂ ਦੇ ਵਿੱਚ ਰਹਿ ਗਿਆ ਹੈ। 38 ਸਾਲਾ ਵਿਕਰਮ ਸਿੰਘ ਦਿਵਿਆਂਗ, ਜੋ ਕਈ ਵਾਰ ਨੈਸ਼ਨਲ ਟੂਰਨਾਮੈਂਟ ਦੇ ਵਿੱਚ ਆਪਣੀ ਕਾਬਲੀਅਤ ਦਾ ਲੋਹਾ ਮਨਵਾ ਚੁੱਕਿਆ ਸੀ, ਅੱਜ ਸਾਡੇ ਵਿੱਚ ਨਹੀਂ ਰਿਹਾ। ਇਹ ਛੱਤੀਸਗੜ੍ਹ ਐਕਸਪ੍ਰੈਸ ਦੇ ਵਿੱਚ ਸਵਾਰ ਸੀ। ਗਵਾਲੀਅਰ ਦੇ ਵਿੱਚ 5 ਜੂਨ ਯਾਨੀ ਅੱਜ ਨੂੰ ਨੈਸ਼ਨਲ ਵੀਲਚੇਅਰ ਟੂਰਨਾਮੈਂਟ ਹੋਣਾ ਸੀ, ਜਿਸ ਦੇ ਵਿੱਚ ਉਸਨੇ ਹਿੱਸਾ ਲੈਣਾ ਸੀ, ਪਰ ਅਚਾਨਕ ਇਸ ਦੀ ਤਬੀਅਤ ਜੋ ਕਿ ਹੈ ਵਿਗੜ ਜਾਂਦੀ ਹੈ ਤੇ ਇਸ ਦੇ ਸਾਥੀਆਂ ਦੇ ਵੱਲੋਂ ਰੇਲਵੇ ਹੈਲਪਲਾਈਨ ਤੋਂ ਮਦਦ ਦੀ ਵੀ ਮੰਗ ਕੀਤੀ ਜਾਂਦੀ ਹੈ, ਪਰ ਮਥੁਰਾ ਪਹੁੰਚਣ ਤੋਂ ਪਹਿਲਾਂ ਟ੍ਰੇਨ 1.5 ਘੰਟਾ ਉੱਥੇ ਖੜੀ ਰਹਿੰਦੀ ਹੈ ਤੇ ਇਸ ਦਰਮਿਆਨ ਹੀ ਇਸ ਖਿਡਾਰੀ ਦੀ ਜੋ ਕਿ ਹੈ ਜਾਨ ਚਲੀ ਜਾਂਦੀ ਹੈ। ਇਸ ਦੇ ਸਾਥੀਆਂ ਵੱਲੋਂ ਇਹ ਵੀ ਦੋਸ਼ ਲਗਾਇਆ ਜਾਂਦਾ ਹੈ ਕਿ ਰੇਲਵੇ ਕੰਟਰੋਲ ਰੂਮ 'ਚ ਜਾਣਕਾਰੀ ਦੇਣ ਦੇ ਬਾਵਜੂਦ 3 ਘੰਟੇ ਤੱਕ ਇਲਾਜ ਨਹੀਂ ਮਿਲ ਸਕਿਆ, ਜਿਸ ਕਰਕੇ ਇਸ ਦੀ ਮੌਤ ਹੋ ਗਈ। ਪੁਲਿਸ ਦੇ ਵੱਲੋਂ ਵੀ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਹਾਊਸ ਦੇ ਵਿੱਚ ਰਖਵਾ ਦਿੱਤਾ ਗਿਆ ਹੈ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਇਸ ਦੀ ਜਾਣਕਾਰੀ ਦੇ ਦਿੱਤੀ ਗਈ ਹੈ। ਇੱਕ ਮਨੁੱਖਤਾ ਨੂੰ ਹਿਲਾ ਦੇਣ ਵਾਲੀ ਖਬਰ Punjab ਤੋਂ ਜੋ ਕਿ ਇਹ ਸਾਹਮਣੇ ਆਈ ਹੈ। Punjab ਦਾ ਇੱਕ ਮਸ਼ਹੂਰ ਖਿਡਾਰੀ ਜੋ ਕਿ ਆਪਣੇ ਖੁਆਬਾਂ ਨੂੰ ਲੈ ਕੇ ਰਵਾਨਾ ਹੋਇਆ ਸੀ, ਹੁਣ ਸਾਡੀਆਂ ਸਿਰਫ ਯਾਦਾਂ ਦੇ ਵਿੱਚ ਰਹਿ ਗਿਆ ਹੈ। 38 ਸਾਲਾ ਵਿਕਰਮ ਸਿੰਘ ਦਿਵਿਆਂਗ, ਜੋ ਕਈ ਵਾਰ ਨੈਸ਼ਨਲ ਟੂਰਨਾਮੈਂਟ ਦੇ ਵਿੱਚ ਆਪਣੀ ਕਾਬਲੀਅਤ ਦਾ ਲੋਹਾ ਮਨਵਾ ਚੁੱਕਿਆ ਸੀ, ਅੱਜ ਸਾਡੇ ਵਿੱਚ ਨਹੀਂ ਰਿਹਾ। ਇਹ ਛੱਤੀਸਗੜ੍ਹ ਐਕਸਪ੍ਰੈਸ ਦੇ ਵਿੱਚ ਸਵਾਰ ਸੀ। ਗਵਾਲੀਅਰ ਦੇ ਵਿੱਚ 5 ਜੂਨ ਯਾਨੀ ਅੱਜ ਨੂੰ ਨੈਸ਼ਨਲ ਵੀਲਚੇਅਰ ਟੂਰਨਾਮੈਂਟ ਹੋਣਾ ਸੀ, ਜਿਸ ਦੇ ਵਿੱਚ ਉਸਨੇ ਹਿੱਸਾ ਲੈਣਾ ਸੀ, ਪਰ ਅਚਾਨਕ ਇਸ ਦੀ ਤਬੀਅਤ ਜੋ ਕਿ ਹੈ ਵਿਗੜ ਜਾਂਦੀ ਹੈ ਤੇ ਇਸ ਦੇ ਸਾਥੀਆਂ ਦੇ ਵੱਲੋਂ ਰੇਲਵੇ ਹੈਲਪਲਾਈਨ ਤੋਂ ਮਦਦ ਦੀ ਵੀ ਮੰਗ ਕੀਤੀ ਜਾਂਦੀ ਹੈ, ਪਰ ਮਥੁਰਾ ਪਹੁੰਚਣ ਤੋਂ ਪਹਿਲਾਂ ਟ੍ਰੇਨ 1.5 ਘੰਟਾ ਉੱਥੇ ਖੜੀ ਰਹਿੰਦੀ ਹੈ ਤੇ ਇਸ ਦਰਮਿਆਨ ਹੀ ਇਸ ਖਿਡਾਰੀ ਦੀ ਜੋ ਕਿ ਹੈ ਜਾਨ ਚਲੀ ਜਾਂਦੀ ਹੈ। ਇਸ ਦੇ ਸਾਥੀਆਂ ਵੱਲੋਂ ਇਹ ਵੀ ਦੋਸ਼ ਲਗਾਇਆ ਜਾਂਦਾ ਹੈ ਕਿ ਰੇਲਵੇ ਕੰਟਰੋਲ ਰੂਮ 'ਚ ਜਾਣਕਾਰੀ ਦੇਣ ਦੇ ਬਾਵਜੂਦ 3 ਘੰਟੇ ਤੱਕ ਇਲਾਜ ਨਹੀਂ ਮਿਲ ਸਕਿਆ, ਜਿਸ ਕਰਕੇ ਇਸ ਦੀ ਮੌਤ ਹੋ ਗਈ। ਪੁਲਿਸ ਦੇ ਵੱਲੋਂ ਵੀ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਹਾਊਸ ਦੇ ਵਿੱਚ ਰਖਵਾ ਦਿੱਤਾ ਗਿਆ ਹੈ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਇਸ ਦੀ ਜਾਣਕਾਰੀ ਦੇ ਦਿੱਤੀ ਗਈ ਹੈ। ਇੱਕ ਮਨੁੱਖਤਾ ਨੂੰ ਹਿਲਾ ਦੇਣ ਵਾਲੀ ਖਬਰ Punjab ਤੋਂ ਜੋ ਕਿ ਇਹ ਸਾਹਮਣੇ ਆਈ ਹੈ। Punjab ਦਾ ਇੱਕ ਮਸ਼ਹੂਰ ਖਿਡਾਰੀ ਜੋ ਕਿ ਆਪਣੇ ਖੁਆਬਾਂ ਨੂੰ ਲੈ ਕੇ ਰਵਾਨਾ ਹੋਇਆ ਸੀ, ਹੁਣ ਸਾਡੀਆਂ ਸਿਰਫ ਯਾਦਾਂ ਦੇ ਵਿੱਚ ਰਹਿ ਗਿਆ ਹੈ। 38 ਸਾਲਾ ਵਿਕਰਮ ਸਿੰਘ ਦਿਵਿਆਂਗ, ਜੋ ਕਈ ਵਾਰ ਨੈਸ਼ਨਲ ਟੂਰਨਾਮੈਂਟ ਦੇ ਵਿੱਚ ਆਪਣੀ ਕਾਬਲੀਅਤ ਦਾ ਲੋਹਾ ਮਨਵਾ ਚੁੱਕਿਆ ਸੀ, ਅੱਜ ਸਾਡੇ ਵਿੱਚ ਨਹੀਂ ਰਿਹਾ। ਇਹ ਛੱਤੀਸਗੜ੍ਹ ਐਕਸਪ੍ਰੈਸ ਦੇ ਵਿੱਚ ਸਵਾਰ ਸੀ। ਗਵਾਲੀਅਰ ਦੇ ਵਿੱਚ 5 ਜੂਨ ਯਾਨੀ ਅੱਜ ਨੂੰ ਨੈਸ਼ਨਲ ਵੀਲਚੇਅਰ ਟੂਰਨਾਮੈਂਟ ਹੋਣਾ ਸੀ, ਜਿਸ ਦੇ ਵਿੱਚ ਉਸਨੇ ਹਿੱਸਾ ਲੈਣਾ ਸੀ, ਪਰ ਅਚਾਨਕ ਇਸ ਦੀ ਤਬੀਅਤ ਜੋ ਕਿ ਹੈ ਵਿਗੜ ਜਾਂਦੀ ਹੈ ਤੇ ਇਸ ਦੇ ਸਾਥੀਆਂ ਦੇ ਵੱਲੋਂ ਰੇਲਵੇ ਹੈਲਪਲਾਈਨ ਤੋਂ ਮਦਦ ਦੀ ਵੀ ਮੰਗ ਕੀਤੀ ਜਾਂਦੀ ਹੈ, ਪਰ ਮਥੁਰਾ ਪਹੁੰਚਣ ਤੋਂ ਪਹਿਲਾਂ ਟ੍ਰੇਨ 1.5 ਘੰਟਾ ਉੱਥੇ ਖੜੀ ਰਹਿੰਦੀ ਹੈ ਤੇ ਇਸ ਦਰਮਿਆਨ ਹੀ ਇਸ ਖਿਡਾਰੀ ਦੀ ਜੋ ਕਿ ਹੈ ਜਾਨ ਚਲੀ ਜਾਂਦੀ ਹੈ। ਇਸ ਦੇ ਸਾਥੀਆਂ ਵੱਲੋਂ ਇਹ ਵੀ ਦੋਸ਼ ਲਗਾਇਆ ਜਾਂਦਾ ਹੈ ਕਿ ਰੇਲਵੇ ਕੰਟਰੋਲ ਰੂਮ 'ਚ ਜਾਣਕਾਰੀ ਦੇਣ ਦੇ ਬਾਵਜੂਦ 3 ਘੰਟੇ ਤੱਕ ਇਲਾਜ ਨਹੀਂ ਮਿਲ ਸਕਿਆ, ਜਿਸ ਕਰਕੇ ਇਸ ਦੀ ਮੌਤ ਹੋ ਗਈ। ਪੁਲਿਸ ਦੇ ਵੱਲੋਂ ਵੀ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਹਾਊਸ ਦੇ ਵਿੱਚ ਰਖਵਾ ਦਿੱਤਾ ਗਿਆ ਹੈ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਇਸ ਦੀ ਜਾਣਕਾਰੀ ਦੇ ਦਿੱਤੀ ਗਈ ਹੈ।